ਇੱਧਰ ਗੁਰਦੁਆਰਾ ਸਾਹਿਬ ਆ ਜਾਂਦੀ ਸੜਕ ਗੁਰਦੁਆਰਾ ਸਾਹਿਬ ਨੂੰ। ਸਹੀ ਹੈ, ਇਹ ਨਹੀਂ ਚੱਲਦੀ ਹਨਾ, ਬਹੁਤ ਖਰਾਬ ਹੈ।
ਇਹ ਬਹੁਤ ਖਰਾਬ ਹੈ ਜੀ, ਤੇ ਚੁੱਕਣਾ ਰਹਿੰਦੇ ਰਹਿੰਦੇ।
ਜਾਣ ਬੁੱਝ ਕੇ ਬਣਾਉਂਦੇ ਹੋਣੇ ਇਹ ਬਾਬਾ ਜੀ ਕਹਿੰਦੇ ਨੀ।
ਇਹ ਜਿੱਦਾਂ ਦੀ ਨਾ ਬਣਿਆ ਕਿੱਦਾਂ ਬਹੁਤ ਜ਼ਿਆਦਾ ਹੈ। ਵਾਹਿਗੁਰੂ ਵਾਹਿਗੁਰੂ, ਧਿਆਨ ਨਾਲ, ਧਿਆਨ ਨਾਲ, ਦੇਖ ਕੇ।
ਆਹ ਦੇਖੋ ਟੋਏ ਕਿੱਡੇ ਕਿੱਡੇ। ਇੱਥੋਂ ਗੱਡੀ ਕਿੱਥੋਂ ਆਉਣੀ? ਬਾਬਾ ਜੀ ਕਹਿੰਦੇ 4x4 ਗੱਡੀ ਆ ਜਾਣੀ ਹੈ।
ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ।
ਹੋਰ ਸੁਣਾਓ।
ਬਸ ਜੀ, ਮੇਰਾ ਦਾਤੇ ਦੀ। ਔਰ ਕੈਸਾ ਲੱਗਿਆ ਚਹਿਲ?
ਅਸੀਂ ਕੱਲ੍ਹ ਆਏ ਸੀਗੇ, ਸ਼ਾਮ ਨੂੰ ਆਏ ਸੀ।
ਅੱਜ ਘੁੰਮੇ ਨਹੀਂ ਹੋਣੇ ਕੱਲ ਆ, ਫਿਰ ਅੱਜ ਹੀ ਘੁੰਮੋ ਫਿਰੋਗੇ। ਪੀਸਫੁਲ ਏਰੀਆ ਹੈ ਜੀ ਚਹਿਲ।
ਮੇਰੀ ਮੈਂ ਇੱਧਰ ਆਊਂਗਾ, ਮੇਰੀ ਵੀਡੀਓ ਬਣਾਓ। ਮੱਥਾ ਟੇਕਣਾ ਨਾ, ਉਹ ਬਣਾਓ।
ਮੇਰੀ ਮੈਂ ਬਣਾਉਂਗਾ ਮੇਰੀ ਵੀਡੀਓ ਬਣਾਓ। ਬਾਹਰ ਇਹਨੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੇ ਵਿਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸੋ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਨਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹੱਲਾ ਪੰਜਵਾਂ ਘਰ ਪੰਜਵਾਂ ਦੋਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹਿ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹਿ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ, ਗੁਰ ਕੋ ਸ਼ਬਦ ਮੇਰੇ ਹੀਰੇ ਦੀਨ। ਰੂਪ ਅਨੁਰੂਪ ਮੇਰੋ ਕੁਛ ਨਾ ਵਿਚਾਰਿਓ, ਪ੍ਰੇਮ ਗਇਓ ਮੋਹਿ ਹਰ ਰੰਗ ਭੀਣ। ਪੇਖਿਓ ਲਾਲਨ ਪਾੜ ਬੀਜ ਹੋਏ, ਅਨੰਦ ਚਿਤਾ ਹਰ ਕੇ ਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਪੇਖਿਓ ਲਾਲਨ ਪਾੜ ਬੀਜ ਹੋਏ, ਅਨੰਦ ਚਿੰਤਾ ਹਰ ਕੇ ਪਤੀਨ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੋਡੀ ਮਹੱਲਾ ਪੰਜਵਾਂ, ਘਰ ਪੰਜਵਾਂ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਛ ਦੋਖ ਅਰ ਅਹਿ ਰੋਗ, ਇਹ ਤਨ ਤੇ ਸਗਲ ਦੂਰ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਅੰਦਰ ਵੀ ਬਿਸਤਰੇ ਹੈ ਜੀ, ਉਧਰ ਵੀ ਉਹ ਵਾਲੇ ਗੱਦੇ ਰਜਾਈਆਂ ਸਾਰੇ ਰੱਖੇ।
ਹਾਂਜੀ, ਸੰਗਤ ਦੇ।
ਹਾਂ, ਇੱਧਰ ਵੀ ਬਿਸਤਰੇ ਹੈ, ਅੰਦਰ ਕਮਰੇ ਵਿੱਚ ਵੀ ਬਿਸਤਰੇ ਭਰੇ ਹੋਏ ਸਾਰੇ, ਤੇ ਉਧਰ ਹਾਲ ਵਿੱਚ ਤਾਂ ਅਲੱਗ ਹੀ ਹੈ, ਤੇ ਇੱਕ ਹਾਲ ਹੈ ਵਾਲਾ ਪਿੱਛੇ ਐਮਰਜੈਂਸੀ ਸੰਗਤ।
ਅੱਛਾ ਅੱਛਾ,
ਹਾਂਜੀ,
ਆ ਇਹ ਪੁਰਾਤਨ ਹੀ ਹੈ ਨਾ, ਆਹ ਪੁਰਾਣਾ
ਹਾਂ, ਨਹੀਂ, ਇਹ ਪਲਾਈ ਬਦਲੀ ਹੈ, ਪਲਾਈ ਬਦਲੀ ਹੈ, ਸਾਰਾ ਪੁਰਾਣਾ ਹੀ ਸਟਰਕਚਰ ਪੁਰਾਣਾ ਹੈ।
ਉਹਦਾ ਮਤਲਬ
ਪਲਾਈ ਗਲ ਗਈ ਸੀ ਤੇ ਸਾਰੀ ਚੇਂਜ ਕੀਤੀ ਹੈ।
ਆ ਜਿਹੜਾ ਬਣਿਆ ਪਾਲਕੀ
ਹਾਂ, ਇਹ ਸਾਰਾ ਪੁਰਾਣੀ ਹੈ। ਉਹ ਰੈਨੋਵੇਸ਼ਨ ਹੋਇਆ ਹੈ, ਇਹ ਬੈਕ ਵਾਲਾ ਪੋਰਸ਼ਨ ਹੁਣ ਰੈਨੋਵੇਸ਼ਨ ਕਰਾਇਆ ਮੈਂ, ਮਤਲਬ 22 ਸਾਲ ਬਾਅਦ ਇਹ ਪੇਂਟ ਹੋਇਆ ਜੀ ਇਹ ਸਾਰੇ ਗੁਰਦੁਆਰੇ ਦਾ।
ਆ ਫਿਰ ਜਿੱਦਾਂ ਇਤਿਹਾਸਕ ਕਿਤਾਬਾਂ।
ਇਹ ਹਾਂਜੀ, ਇਹ ਵੀ ਸਾਡੇ ਪੁਰਾਤਨ ਕਿਤਾਬਾਂ ਪਈਆਂ ਸੀ, ਐਵੇਂ ਰੁਲਦੀਆਂ ਸਨ। ਇਹ ਚੰਡੀਗੜ੍ਹ ਤੋਂ ਇੱਕ ਪਰਿਵਾਰ ਆਇਆ, ਉਹਨਾਂ ਨੇ ਦੇਖਿਆ ਵੀ ਕਿਤਾਬਾਂ ਇਤਿਹਾਸਕ ਰੁਲਦੀਆਂ, ਉਹਨਾਂ ਜਾਂਦਿਆਂ ਹੀ ਨਾ ਚਾਰ ਸ਼ੋਕੇਸ ਨਾਲ ਲੋਡ ਕਰਕੇ ਭੇਜਤੇ, ਕਹਿੰਦੇ ਤੁਸੀਂ ਉਤਾਰ ਕੇ।
ਹਾਂਜੀ।
100 ਸਾਲ ਪੁਰਾਣੇ ਵੀ ਬੁੱਕਸ ਹੈਗੀ ਆ ਇਹਦੇ ਵਿੱਚ।
ਹੂੰ।
ਜਿਵੇਂ ਗੁਰੂ ਮਹਾਰਾਜ ਦੇ ਵਾਕ ਲੈਂਦੇ ਨੇ। ਆਨੇ ਪਿੱਛੇ ਗੁਰੂ।
ਸਾਨੂੰ ਵੈਸੇ 24 ਸਾਲ ਹੋ ਗਏ, ਪਰ ਮੈਂ ਅੱਜ ਤੱਕ ਕਦੇ ਇੱਕ ਪੈਸਾ ਡੋਨੇਸ਼ਨ ਮੰਗਣ ਨਹੀਂ ਗਿਆ। ਮੈਂ ਜਿਸ ਹੀ ਲੋੜ ਹੁੰਦੀ ਸਟੇਟਸ ਪਾ ਦਈਦਾ ਫੇਸਬੁੱਕ ਤੇ, ਕੋਈ ਮਨੀਗ੍ਰਾਮ ਵੈਸਟਰਨ ਯੂਨੀਅਨ ਰਾਹੀਂ ਆ ਗਿਆ, ਜੀਪੇ ਪੇਟੀਐਮ ਨੰਬਰ ਹੈ, ਅੱਜ ਕੱਲ੍ਹ QR code ਵੀ ਹੈ।
ਠੀਕ।
ਸਾਰਾ ਪੂਰੇ ਸ਼ਹਿਰ ਦੇ ਲੋਕੀ ਖੁਸ਼ ਹੈ ਬਾਈ, ਗੁਰਬਾਣੀ ਕੰਨਾਂ 'ਚ ਪੈਂਦੀ ਆ ਤੇ ਚਲੋ ਜਿਨ੍ਹਾਂ ਨੂੰ ਬੋਰਡ ਨਹੀਂ ਨਜ਼ਰ ਆਉਂਦਾ ਗੁਰਬਾਣੀ ਸੁਣ ਕੇ ਆ ਜਾਂਦੇ। ਤੇ ਸਾਰਾ ਟੂਰਿਜ਼ਮ ਹੀ ਇਹਨਾਂ ਦਾ ਸਾਡੇ ਫੇਸਬੁੱਕ ਕਰਕੇ ਆ, ਕਿਉਂ ਸਾਡੀ ਮੇਰੀ ਸੰਗਤ ਜੁੜੀ ਹੈ ਤੇ ਇਹਨਾਂ ਦਾ ਟੂਰਿਜ਼ਮ ਵਧਿਆ।
ਹਾਂ।
ਦਰਸ਼ਨ ਕਰੋ, ਗੁਰੂ ਕੇ ਨਿਸ਼ਾਨ ਝੂਲਦੇ ਨੇ।
ਇੱਥੇ ਤਾਂ ਮਹੀਨੇ 'ਚ 5, 7, 10, 15 ਬੰਦੇ ਆਉਂਦੇ ਸਨ, 15 15 10 15 ਕਦੀ ਆਉਂਦੇ ਸੀ।
ਤੇ ਸੰਗਤ ਜੀ ਇੱਥੇ ਵੱਧ ਤੋਂ ਵੱਧ ਆਓ, ਦਰਸ਼ਨ ਕਰੋ। ਚਹਿਲ ਇਹ ਆਪਣਾ ਚੰਡੀਗੜ੍ਹ ਤੋਂ ਸ਼ਿਮਲਾ ਰੋਡ ਦੇ ਉੱਪਰ ਤੁਸੀਂ ਕੰਡਾ ਘਾਟ ਜਗ੍ਹਾ, ਉੱਥੋਂ ਅੰਦਰ ਨੂੰ ਸੜਕ ਮੁੜਦੀ ਹੈ।
ਤੇ ਇੱਥੇ ਹੁੰਦਾ ਹੀ ਕੋਈ ਨਹੀਂ, ਪੌੜੀਆਂ ਪੂੜੀਆਂ ਕੋਈ ਨਹੀਂ ਹੁੰਦੀਆਂ ਸਨ, ਇਹ ਵੱਡਾ ਮਸਲਾ ਉਹ ਵੀ ਚੜ੍ਹਨੀ ਸੀ ਕੱਚੀ, ਤੇ ਹੁਣ ਤਾਂ 65-70 ਲੱਖ ਦਾ ਕੰਮ ਹੋ ਚੁੱਕਿਆ।
ਚਹਿਲ ਜਗ੍ਹਾ 'ਤੇ ਆਉਣਾ, ਦਰਸ਼ਨ ਕਰੋ ਗੁਰੂ ਸਾਹਿਬ ਜੀ ਦੇ, ਕਿੰਨੀ ਰਮਣੀਕ ਜਗ੍ਹਾ ਹੈ।
ਇਹ ਪੌੜੀਆਂ ਤੇ 6-7 ਸਾਲ ਹੋ ਗਈਆਂ ਤੇ ਇਹ ਹੁਣ ਰੈਨੋਵੇਸ਼ਨ ਗੁਰਦੁਆਰਾ ਸਾਹਿਬ ਦੀ ਹੈ ਅਕਤੂਬਰ ਨਵੰਬਰ ਵਿੱਚ ਹੋਈ ਪਿਛਲੇ ਸਾਲ।
ਵਾਹਿਗੁਰੂ।
ਉਹ ਵੀ ਇੱਥੇ ਨਾ 1000 ਕਰੋੜ ਦਾ ਹੋਟਲ ਬਣਿਆ, ITC hotel ਤਵਲੀਨ Welcome to Punjabi ਜਿਹੜਾ ਪਿੱਛੇ ਹੈ ਜਾ ਕੇ ਤੇ ਉਹ ਦਿੱਲੀ ਦੇ ਗੁਰਸਿੱਖ ਹੈ ਤੇ 2 ਸਾਲ ਪਹਿਲੇ ਵਿਸਾਖੀ ਵਾਲੇ ਦਿਨ ਸੁਖਮਨੀ ਦੀ ਅਰਦਾਸ ਬੰਦ ਕੀਤੀ ਹੈ।
ਵਾਹਿਗੁਰੂ।
ਤਿੰਨੋਂ ਬੇਟੀਆਂ ਨੇ ਸੁਖਮਨੀ ਸਾਹਿਬ ਦਾ ਪਾਠ ਕੀਰਤਨ ਕੀਤਾ ਤੇ ਫਿਰ ਉਹਨਾਂ ਨੇ ਪ੍ਰੋਮਿਸ ਕੀਤਾ ਜਦੋਂ ਹੋਟਲ ਸ਼ੁਰੂ ਹੋਏਗਾ ਸੇਵਾ ਕਰਾਵਾਂਗੇ। ਹੁਣ 12-15 ਲੱਖ ਦਾ ਕੰਮ ਉਹਨਾਂ ਨੇ ਕਰਵਾਤਾ ਹੈ ਤੇ 22 ਕੁ ਸਾਲ ਬਾਅਦ ਇਹ ਪੂਰੇ ਓਵਰਆਲ ਗੁਰਦੁਆਰੇ ਦਾ ਪੇਂਟ ਹੋਇਆ ਜੀ। ਇਹ ਨਵੇਂ ਲੈਟਰਿਨ ਬਾਥਰੂਮ ਲੱਗੀਆਂ, ਸੀਟਾਂ ਗੀਜ਼ਰ ਵਗੈਰਾ ਲੱਗੀਆਂ। ਇਹ ਦਿੱਲੀ ਤੋਂ
ਸੰਗਤ ਜੀ, ਇਹ ਰਹਿਣ ਵਾਸਤੇ ਸਰਾਵਾਂ ਬਣੀਆਂ ਜਿੱਥੇ 100-150 ਪ੍ਰਾਣੀ ਆ ਕੇ ਰਾਤ ਨੂੰ ਵਿਸ਼ਰਾਮ ਕਰ ਸਕਦਾ ਹੈ।
ਪਿਛਲੇ ਸਾਲ ਆਈ ਸੀ
ਰਾਤ ਰਹਿਣ ਦਾ ਪੂਰਾ ਪ੍ਰਬੰਧ ਹੈ।
ਉਹਨਾਂ ਨੇ ਇੱਕ ਦਿਨ ਵਿੱਚ ਹੀ ਸਾਰਾ ਸਾਰੇ
ਇੱਧਰ ਨਵੇਂ ਬਾਥਰੂਮ ਬਣਾਏ ਗਏ ਸੰਗਤ ਦੀ ਸੇਵਾ ਦੇ ਨਾਲ।
ਮੈਂ ਸ਼ਾਮ ਤੱਕ ਇਹ ਪੂਰਾ ਕੀਤਾ ਕੰਮ।
ਬਾਕੀ ਇੱਧਰ ਅੱਗੇ ਵੀ ਰਿਹਾਇਸ਼ ਵਾਸਤੇ 100-150 ਪ੍ਰਾਣੀ ਆ ਕੇ ਇੱਥੇ ਵਧੀਆ ਆਪਣਾ ਰਾਤ ਨੂੰ ਸਟੇ ਕਰ ਸਕਦਾ ਹੈ। ਆਹ ਬਾਬਾ ਜੀ ਦਾ ਨੰਬਰ ਹੈਗਾ, ਆਪ ਜੀ ਬਾਬਾ ਜੀ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਵੀ ਜਾਣਕਾਰੀ ਲੈਣ ਵਾਸਤੇ। ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ 1907 ਦੇ ਵਿੱਚ, ਸਾਹਿਬ ਦਾ ਨਿਰਮਾਣ 1907 'ਚ ਹੋਇਆ, ਜਦੋਂ ਇਹ ਪੂਰਾ ਪੰਜਾਬ ਹੀ ਹੁੰਦਾ ਸੀ। ਬਾਅਦ 'ਚ ਹਿਮਾਚਲ ਬਣਨ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਨੂੰ ਸਰਕਾਰ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਦੇਖ ਰੇਖ ਪ੍ਰਬੰਧ ਬਿਲਕੁਲ ਨਾ ਦੇ ਬਰਾਬਰ ਸੀ। ਬਾਅਦ 'ਚ ਬਾਬਾ ਜੀ ਦੀ ਸੇਵਾ ਦੇ ਕਾਰਨ ਹੀ ਇਹ ਸਥਾਨ ਦੀ ਸੇਵਾ ਸੰਭਾਲ ਸ਼ੁਰੂ ਹੋਈ। ਇੱਥੋਂ ਤੱਕ ਕਿ ਬਿਜਲੀ ਵੀ ਕੱਟ ਦਿੱਤੀ ਗਈ। ਸੋ ਵਾਹਿਗੁਰੂ ਮਿਹਰ ਕਰੇ, ਸਭ ਨੂੰ ਸਮੱਤ ਬਖਸ਼ੇ।
ਅੱਜ ਮੋਟਰ ਚਾਹੀਏ ਰਿਕਾਰਡ ਮਿਲ ਜਾਣਾ।
ਵਾਹਿਗੁਰੂ। ਰਾਮ ਜਾ ਕੋ ਬਾਹੋ
ਮੈਂ ਲੜਾਈ ਚ ਕਮ ਸੇ ਕਮ ਜਿੰਨੇ ਲੋਕਾਂ ਸਾਡੇ ਕੋਲ ਉਹਨਾਂ ਨੂੰ ਹੈਲਪ ਕਰਨੀ, ਕੋਈ ਪਹੁੰਚ ਵਾਲਾ ਅੱਜ ਕੱਲ੍ਹ ਰਿਕਾਰਡ ਨਹੀਂ ਬਣਵਾ ਲੈਂਦਾ, ਉਹ ਜਿੱਦਾਂ ਸਰਦਾਰ ਤੋਂ ਹੈ ਸੈਟਲਮੈਂਟ ਦਾ ਰਿਕਾਰਡ, ਸੈਟਲਮੈਂਟ ਉਹ ਮਿਲ ਜਾਂਦਾ। ਰਿਕਾਰਡ ਤਾਂ ਅੱਜ ਕੱਲ੍ਹ ਲੀਗਲ ਹੈ ਹਰ ਚੀਜ਼। ਉਹਦੇ ਤੇ ਵੱਡੇ ਚੀਜ਼ਾਂ
ਵਾਹਿਗੁਰੂ।
ਤੇ ਵੀ ਆਉਂਦੀ ਹੈ, ਦਿੱਲੀ ਵੀ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਜਿਸ ਦੇ ਆਪ ਦਰਸ਼ਨ ਕਰ ਰਹੇ ਹੋ, ਇਹ Gurudwara ਸਾਹਿਬ ਚਹਿਲ, ਜ਼ਿਲ੍ਹਾ ਸੋਲਨ। ਜਦੋਂ ਮਹਾਰਾਜਾ ਪਟਿਆਲਾ ਨੂੰ ਸ਼ਿਮਲਾ ਐਂਟਰੀ ਬੈਨ ਕੀਤਾ ਸੀ ਅੰਗਰੇਜ਼ਾਂ ਨੇ, ਤਦ ਉਹਨਾਂ ਨੇ ਚਹਿਲ ਨੂੰ ਸਮਰ ਕੈਪੀਟਲ ਬਣਾਇਆ ਤੇ ਜਦ ਸਮਰ ਕੈਪੀਟਲ ਬਣਾਇਆ ਤਾਂ ਸਭ ਤੋਂ ਪਹਿਲਾਂ ਸਟਾਰਟਿੰਗ ਗੁਰਦੁਆਰਾ ਸਾਹਿਬ ਤੋਂ ਹੋਈ ਆ। ਤੇ ਜਦੋਂ ਇਹ ਰਿਆਸਤਾਂ ਖਤਮ ਹੋਈਆਂ, ਪਹਿਲੇ ਪੈਪਸੂ ਪੰਜਾਬ ਦੇ ਅੰਡਰ ਹੁੰਦਾ ਸੀ, ਹਿਮਾਚਲ ਬਣਨ ਤੋਂ ਬਾਅਦ ਗੁਰਦੁਆਰਾ ਸਾਹਿਬ ਹਿਮਾਚਲ ਗੌਰਮੈਂਟ ਦੇ ਅਧੀਨ ਆ ਗਿਆ। ਕਹਿਣ ਨੂੰ ਤਾਂ ਹਿਮਾਚਲ ਪ੍ਰਦੇਸ਼ ਗੌਰਮੈਂਟ ਦੇ ਅਧੀਨ ਹੈ ਜ਼ਰੂਰ ਗੁਰਦੁਆਰਾ ਸਾਹਿਬ, ਬਿਲਡਿੰਗ ਜ਼ਰੂਰ ਉਹਨਾਂ ਦੇ ਅੰਡਰ ਹੈ, ਬਟ ਉਹਨਾਂ ਨੇ ਗੁਰਦੁਆਰਾ ਸਾਹਿਬ ਨੂੰ ਬਿਲਕੁਲ ਲਵਾਰਸ ਛੱਡਿਆ ਸੀਗਾ। ਅਸੀਂ ਜਦੋਂ ਇੱਥੇ ਆਏ ਹਾਂ 2001 ਤੋਂ ਮੈਂ ਆਪਣੇ ਤਿੰਨੋਂ ਬੇਟੀਆਂ ਸਮੇਤ ਇੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਿਹਾ ਤੇ ਦਾਸ ਦਾ ਨਾਮ ਪ੍ਰਿਤਪਾਲ ਸਿੰਘ ਹੈ। ਜਦੋਂ ਅਸੀਂ ਇੱਥੇ ਆਏ, ਇੱਥੇ ਗੁਰਦੁਆਰਾ ਸਾਹਿਬ ਦੀ ਤਾਂ ਹਾਲਤ ਬਹੁਤ ਮਾੜੀ ਸੀ। ਇੱਥੇ ਤਾਂ ਕੋਈ ਆ ਪੌੜੀਆਂ ਤੱਕ ਨਹੀਂ ਹੁੰਦੀਆਂ ਸਨ। ਇੱਥੇ 77 ਦਿਨ ਲਾਈਟ ਕੱਟੀ ਰਹੀ ਹੈ ਪਹਿਲਾਂ। ਗਵਰਨਮੈਂਟ ਨੇ 10 ਸਾਲ ਤੋਂ ਬਿਜਲੀ ਬਿੱਲ ਨਹੀਂ ਭਰੇ ਸਨ।
ਉਸ ਤੋਂ ਪਹਿਲਾਂ ਸੀਗੀ?
ਫਿਰ ਉਸ ਤੋਂ ਪਹਿਲਾਂ 10 ਸਾਲ ਤੋਂ ਤਾਂ ਪੇ ਹੀ ਨਹੀਂ ਹੋਏ ਸਨ ਨਾ।
ਅੱਛਾ, ਨਹੀਂ, ਉੱਦਾਂ ਲਾਈਟ ਦਾ ਕਨੈਕਸ਼ਨ ਸੀਗਾ?
ਤੇ ਫਿਰ ਮੈਂ ਹਾਂ, ਲਾਈਟ ਕਨੈਕਸ਼ਨ ਤੇ ਹੈਗਾ ਸੀ, ਉਹ ਤਾਂ ਜਦੋਂ ਲਾਈਟਾਂ ਆਈਆਂ 50-60 ਸਾਲ ਪਹਿਲਾਂ ਦੀ ਹੈ ਲਾਈਟ ਤਾਂ।
ਅੱਛਾ, ਪਰ ਕੱਟਦਾ, ਇੰਜੈਕਸ਼ਨ ਕੱਟਦਾ।
ਤੇ ਉਹ ਮੇਰੇ ਤੋਂ ਪਹਿਲਾਂ ਬਾਬਾ ਜੀ ਦੇ ਟਾਈਮ ਦਾ 65,000 ਆਊਟਸਟੈਂਡਿੰਗ ਸੀਗਾ, ਤਦ ਲਾਈਟ ਕੱਟੀ ਗਈ। ਫਿਰ SDMDC ਨੇ ਜਵਾਬ ਦਿੱਤਾ, ਫਿਰ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਅਨੰਦਪੁਰ ਸਾਹਿਬ, ਪੌਂਟਾ ਸਾਹਿਬ, ਸੋਲਨ, ਸ਼ਿਮਲਾ, ਚੰਡੀਗੜ੍ਹ, ਕੈਪਟਨ ਪਰਿਵਾਰ ਸਾਹਿਬ ਨੇ ਜਵਾਬ ਦਿੱਤਾ। ਕੋਈ ਕਹਿੰਦਾ ਜੀ ਗਵਰਨਮੈਂਟ ਦੇ ਅੰਡਰ ਹੈ, ਗਵਰਨਮੈਂਟ ਪੇਮੈਂਟ ਕਰੇ, ਕੋਈ ਕਹਿੰਦਾ ਸਾਨੂੰ ਕਬਜ਼ਾ ਮਿਲੇਗਾ ਤਾਂ ਕਰਾਂਗੇ, ਤੇ ਕੋਈ ਕਹਿੰਦਾ ਚੜਾਵਾ ਨਹੀਂ ਹੈ, ਲੜਾਈਆਂ ਤੇ ਗੋਲਕਾਂ ਦੀਆਂ। ਫਿਰ ਉਹਨਾਂ ਦੇ ਨਾਲ ਦਾਸ ਨੇ ਕੰਪਿਊਟਰ ਥੋੜ੍ਹਾ ਜਿਹਾ ਸਿੱਖਿਆ ਤੇ ਮੈਂ ਸਟੇਟਸ ਪਾਇਆ ਫੇਸਬੁੱਕ ਤੇ। ਫਿਰ USA ਤੋਂ ਇੱਕ ਸੱਜਣ ਨੇ 1,00,158 ਰੁਪਏ ਦਾ ਡਰਾਫਟ ਭੇਜਿਆ, ਤਦ ਇਹ ਲਾਈਟ ਚਾਲੂ ਹੋਈ ਹੈ। ਤੇ ਫਿਰ ਅਮਰੀਕਾ ਆਪਣਾ ਚੜ੍ਹਦੀ ਕਲਾ ਟਾਈਮ TV ਤੇ ਮੇਰਾ ਪਹਿਲਾ ਇੰਟਰਵਿਊ ਆਇਆ ਸੀ, ਚੜ੍ਹਦੀ ਕਲਾ ਤੇ ਹੈ ਹਨੇਰੇ ਵਿੱਚ ਗੁਰੂ ਘਰ। ਫਿਰ ਡੇ ਐਂਡ ਨਾਈਟ ਚੈਨਲ ਤੇ ਚਹਿਲ ਗੁਰਦੁਆਰੇ ਦਰਸ਼ਨ, ਟਾਕਿੰਗ ਪੰਜਾਬ ਤੇ ਗੁਰਦੁਆਰਾ ਹਿਮਾਚਲ ਗਵਰਨਮੈਂਟ, MH1, ਜਨਤਾ TV, ਹੁਣ ਤਾਂ ਤਕਰੀਬਨ 135-40 ਚੈਨਲਾਂ ਤੇ ਮੇਰਾ ਇੰਟਰਵਿਊ ਹੈ। ਉਸ ਕਰਕੇ ਇੱਕ ਸੋਸ਼ਲ ਮੀਡੀਆ ਨੂੰ ਪੋਜ਼ਿਟਿਵ ਯੂਜ਼ ਕਰਨ ਤੋਂ ਬਾਅਦ ਹੀ ਇਹ ਗੁਰਦੁਆਰਾ ਸਾਹਿਬ ਪੂਰਾ ਵਰਲਡ ਵਿੱਚ ਹਾਈਲਾਈਟ ਹੋ ਗਿਆ। ਹੁਣ ਤਾਂ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਹੈ, ਹੁਣ ਇੱਥੇ ਗੱਤਕਾ ਕੈਂਪ, ਗੁਰਮਤਿ ਕੈਂਪ, ਯੋਗਾ ਕੈਂਪ, ਮੈਡੀਕਲ ਕੈਂਪ ਹੀ ਹੁੰਦਾ। ਹੁਣ ਤਾਂ ਗੁਰੂ ਸਾਹਿਬ ਦੀ ਇੰਨੀ ਬਖਸ਼ਿਸ਼ ਹੈ, ਸੰਗਤ ਵੀ ਰੈਗੂਲਰ ਆਉਣ ਲੱਗ ਗਈ ਹੈ। ਕਿਸੇ ਟਾਈਮ ਇੱਥੇ 40-50 ਬੰਦੇ ਆਉਂਦੇ ਸਨ ਤੇ ਹੁਣ ਸੁਵਿਧਾ ਵੀ ਵੱਧ ਗਈ ਹੈ। ਇੱਥੇ ਸਾਡੇ ਕੋਲ ਨਵੇਂ ਲੈਟਰਨ ਬਾਥਰੂਮ, ਇੰਗਲਿਸ਼ ਸੀਟਾਂ, ਗੀਜ਼ਰ ਵਗੈਰਾ ਲੱਗਿਆ, 70-80 ਬੰਦਿਆਂ ਦਾ ਰਹਿਣ ਦਾ ਵੀ ਇੰਤਜ਼ਾਮ ਹੈ। ਸੋ ਆਪ ਜੀ ਸੰਗਤਾਂ ਅੱਗੇ ਬੇਨਤੀ ਹੈ, ਇੱਕ ਵਾਰੀ ਇੱਥੇ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ, ਕਿਉਂਕਿ ਲੋਕ ਕਹਿੰਦੇ you are living in heaven place. ਸੱਚਮੁੱਚ ਹੀ ਇਹ ਹੈਵਨ ਹੈ, ਸਵਰਗ ਹੈ। ਤੁਸੀਂ ਇੱਕ ਵਾਰੀ ਇੱਥੇ ਆਓਗੇ, ਤੁਹਾਡਾ ਵਾਪਸ ਜਾਣ ਨੂੰ ਮਨ ਨਹੀਂ ਕਰੇਗਾ। ਤੇ ਜਿੰਨੀ ਕੋਈ ਸੁਵਿਧਾ ਹੁੰਦੀ ਹੈ, ਹਾਲਾਂਕਿ ਹੋਟਲਾਂ ਵਰਗੀ ਸੁਵਿਧਾ ਤਾਂ ਨਹੀਂ ਹੈ ਗੁਰੂ ਘਰ 'ਚ, ਤੇ ਰੈਗੂਲਰ ਲੰਗਰ ਵੀ ਨਹੀਂ ਹੁੰਦਾ।
ਨਹੀਂ, ਉਹ ਤੇ ਮਹਾਰਾਜ ਦੇ ਤਾਂ ਜੋ ਇੱਥੇ ਆਨੰਦ ਆ, ਹੋਟਲਾਂ 'ਚ ਨਹੀਂ
ਬਿਲਕੁਲ ਜੀ, ਹਾਂਜੀ ਹਾਂਜੀ, ਤੇ ਮੈਂ ਬਲਕਿ ਸੰਗਤਾਂ ਨੂੰ ਬੇਨਤੀ ਕਰਦਾ, ਅਗਰ ਕੋਈ ਪਹੁੰਚ ਵਾਲਾ, ਕੋਈ ਸੇਵਾ ਕਰਨ ਵਾਲਾ ਬੰਦਾ ਇੱਥੇ 5, 7, 10 ਕਮਰੇ ਬਣ ਜਾਣ ਸੰਗਤਾਂ ਦੇ ਰਹਿਣ ਵਾਸਤੇ, ਤੇ ਸੰਗਤਾਂ ਨੂੰ ਵੀ ਲੱਖਾਂ ਰੁਪਏ, ਹਜ਼ਾਰਾਂ ਰੁਪਏ ਹੋਟਲਾਂ ਤੇ ਖਰਚ ਨਹੀਂ ਕਰਨੇ ਪੈਣਗੇ, ਤੇ ਗੁਰੂ ਸਾਹਿਬ ਗਾਇਨ ਵੀ ਕਰਨਗੇ ਤੇ ਗੁਰਬਾਣੀ ਵੀ ਸੁਣਨਗੇ ਤੇ ਕੁਦਰਤੀ ਗੋਦ ਦਾ ਆਨੰਦ ਵੀ ਮਾਣਨਗੇ।
ਇੱਕ ਬਾਬਾ ਜੀ, ਆਹ ਸੜਕ ਦਾ ਬਹੁਤ ਬੁਰਾ ਹਾਲ ਹੈ ਨਾ ਇੱਥੇ।
ਤੇ ਇਹ ਬੇਨਤੀ ਵੀ ਬਲਕਿ ਸੰਗਤ ਨੂੰ ਕਰਾਂਗਾ, ਕੋਈ ਪਹੁੰਚ ਵਾਲਾ ਬੰਦਾ ਹੈ, ਇਹ ਬਾਜ਼ਾਰ ਤੋਂ ਉੱਪਰ ਤੇ ਗੁਰਦੁਆਰਾ ਸਾਹਿਬ ਤੱਕ ਤਕਰੀਬਨ 250-300 ਫੁੱਟ ਸੜਕ ਹੈ, 250-300 ਗਜ਼ ਹੈ, ਪਰ ਸਟੀਪ ਚੜਾਈ ਵੀ ਹੈ, ਪਰ ਇੰਨੀ ਖਸਤਾ ਹਾਲਤ ਹੈ, 9 ਸਾਲ ਤੋਂ ਬਿਜਲੀ ਆਪਣਾ ਸੜਕ ਨਹੀਂ ਬਣੀ ਇੱਥੇ।
ਹਾਂਜੀ ਹਾਂਜੀ, ਚਾਰ ਚਾਰ ਪੰਜ ਪੰਜ ਫੁੱਟ ਦੇ ਟੋਏ ਆ ਉਹਦੇ ਵਿੱਚ।
ਤੇ ਬੇਨਤੀ ਹੈ ਕਿ ਕੋਈ ਪਹੁੰਚ ਵਾਲਾ ਬੰਦਾ ਕਿਤੇ ਮਿਨਿਸਟਰੀ ਤੱਕ ਹੋ ਜਾਏ ਜਾਂ ਆਪਣੇ ਲੈਵਲ ਤੱਕ ਕੋਈ ਸੇਵਾ ਕਰਵਾ ਸਕੇ, ਤੇ
ਬਾਕੀ ਸੜਕਾਂ ਦੇਖੋ, ਨਹੀਂ ਮੈਂ ਕਿਹਾ ਬਾਕੀ ਅਸੀਂ ਆਏ ਆ, ਸੜਕਾਂ ਪੂਰੀਆਂ ਵਧੀਆ।
ਤਾਂ ਕਿ ਪ੍ਰੋਪਰ ਇੱਥੇ ਗੱਡੀਆਂ ਵੀ ਆ ਸਕਣ ਤੇ ਲੋਕਾਂ ਨੂੰ ਥੋੜੀ ਮੁਸ਼ਕਲ ਨਾ ਹੋਵੇ। ਸੋ ਆਪ ਜੀ ਨੂੰ ਬੇਨਤੀ, ਇੱਕ ਵਾਰੀ ਆਪ ਇੱਥੇ ਆਓ, ਇੱਥੇ ਆ ਕੇ ਸਥਾਨ ਦੇ ਦਰਸ਼ਨ ਕਰੋ, ਜੋ ਵੀ ਕਮੀ ਹੈ ਉਹਨਾਂ ਨੂੰ ਉਹ ਹਾਇਰ ਅਥਾਰਟੀ ਤੱਕ ਵੀ ਪਹੁੰਚਾਓ। ਦਾਸ ਤੋਂ ਉਪਰਾਲਾ ਕਰ ਹੀ ਰਿਹਾ, ਪਰ ਸੰਗਤਾਂ ਦੇ ਸਹਿਯੋਗ ਦੇ ਬਿਨਾਂ ਕੁਝ ਵੀ ਨਹੀਂ ਹੁੰਦਾ। ਹਾਂਜੀ, ਤੇ
ਇੱਥੇ ਸੰਗਤ ਵੈਸੇ ਬਹੁਤ ਘੱਟ ਆ, ਮੇਰੇ ਖਿਆਲ ਇੱਕ ਦੋ ਪਰਿਵਾਰ ਹੀ ਆ ਜੇ।
ਨਹੀਂ, ਸਿਰਫ ਇੱਥੇ ਇੱਕ ਪਰਿਵਾਰ 'ਚ 4 ਮੈਂਬਰ, ਉਹ ਵੀ ਲੰਗਰ ਟਾਈਮ ਹੀ ਆਉਂਦੇ ਜੀ, ਅੱਗੇ ਪਿੱਛੇ ਉਹ ਮੱਥਾ ਟੇਕਣ ਵੀ ਨਹੀਂ ਆਉਂਦੇ। ਸਾਡਾ ਗੁਰਦੁਆਰਾ ਸਾਹਿਬ ਦਾ ਜਿੰਨਾ ਵੀ ਪ੍ਰਬੰਧ ਹੈ, ਹੁਣ ਤੱਕ 60-70 ਲੱਖ ਦਾ ਕੰਮ ਹੋ ਚੁੱਕਾ ਹੈ।
ਜੋ ਸੰਗਤਾਂ ਜੋ ਘੁੰਮਣ ਫਿਰਨ ਵੀ ਆਉਂਦੀਆਂ, ਇਹ ਇੱਕ ਬਹਾਨੇ ਨਾਲ ਵੀ ਇੱਥੇ ਪਹੁੰਚ ਸਕਦੀਆਂ।
ਹਾਂਜੀ ਹਾਂਜੀ,
ਸਪੈਸ਼ਲ ਤੁਸੀਂ ਇੱਥੇ ਆ ਕੇ ਆਪਣਾ ਕੁਦਰਤੀ ਨਜ਼ਾਰੇ ਲੈ ਸਕਦੇ ਹੋ। ਹੋਰ ਵੀ ਦੇਖੋ ਗੁਰੂ ਘਰ ਕਿੰਨਾ ਸ਼ਾਨਦਾਰ ਹੈ।
ਇਹ ਤੁਸੀਂ ਜਿਹੜਾ ਵੀ ਰੈਨੋਵੇਸ਼ਨ ਵਰਕ ਦੇਖ ਰਹੇ ਹੋ, 60-70 ਲੱਖ ਦਾ ਕੰਮ ਹੁਣ ਤੱਕ ਹੋ ਚੁੱਕਿਆ ਜੀ 8-10 ਸਾਲਾਂ 'ਚ, ਸੰਗਤਾਂ ਦੇ ਸਹਿਯੋਗ ਨਾਲ ਹੀ ਹੋਇਆ ਹੈ। ਸਰਕਾਰਾਂ ਵੱਲੋਂ ਜਾਂ ਕਿਸੇ ਕਮੇਟੀ ਵੱਲੋਂ ਇੱਥੇ ਕੋਈ ਕੰਟਰੀਬਿਊਸ਼ਨ ਨਹੀਂ ਹੈ। ਮੈਂ ਜਿਸ ਚੀਜ਼ ਲੋੜ ਹੁੰਦੀ ਮੈਂ ਸਟੇਟਸ ਪਾਉਂਦਾ ਫੇਸਬੁੱਕ ਤੇ, ਮੇਰੇ ਮੋਰ ਦੈਨ 30,000 ਫਰੈਂਡਸ ਹੈ। ਕੋਈ ਮਨੀਗ੍ਰਾਮ ਵੈਸਟਰਨ ਯੂਨੀਅਨ ਰਾਹੀਂ ਫਾਰਨ ਤੋਂ ਆ ਗਿਆ, ਜੀਪੇ ਪੇਟੀਐਮ ਨੰਬਰ ਮੇਰੇ ਬੋਰਡਾਂ ਤੇ ਹੈ, ਅੱਜ ਕੱਲ੍ਹ ਅੰਦਰ QR code ਵੀ ਹੈ, ਤੇ ਜੋ ਵੀ ਸੇਵਾ ਆਉਂਦੀ ਹੈ ਆਨਲਾਈਨ ਆਉਂਦੀ, ਕੋਈ ਇਕੱਲਾ ਬੰਦਾ ਤਾਂ ਕਿਤੇ ਡੋਨੇਸ਼ਨ ਲੈਣ ਜਾ ਵੀ ਨਹੀਂ ਸਕਦਾ। ਸੋ ਆਪ ਜੀ ਇੱਕ ਵਾਰੀ ਇੱਥੇ ਆਓ ਤੇ ਆਪਣੀ ਸਮਰੱਥਾ ਮੁਤਾਬਕ ਜੋ ਵੀ ਸੇਵਾ ਹੁੰਦੀ ਹੈ ਜ਼ਰੂਰ ਯੋਗਦਾਨ ਪਾ ਕੇ ਆਪਣਾ ਜਨਮ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ।
ਮੇਰੀ ਮੈਂ ਇੱਧਰ ਆਊਂਗਾ, ਮੇਰੀ ਵੀਡੀਓ ਬਣਾਓ। ਮੱਥਾ ਟੇਕਣਾ ਨਾ, ਉਹ ਬਣਾਓ।